ਸਿਮਰਤ, ਹੁਣ ਮੈਨੂੰ ਜਾਣ ਦੇ, ਰਾਤ ਤੇ ਮੈਂ ਰਹਿ ਲਿਆ।
ਉਹ ਨਹੀਂ ਚਾਚੀ ਜੀ, ਸਾਡਾ ਦਿਲ ਲੱਗਾ ਪਿਆ ਵਾ, ਰਹਿਣ ਦੋ ਤੁਸੀਂ, ਅੱਜ ਦਾ ਦਿਨ ਫੇਰ ਆਪੋ।
ਇੰਨੇ ਦਿਨ ਨਹੀਂ ਰਹਿਣਾ, ਤੇਰੀ ਸੱਸ ਕਹੂਗੀ ਚੰਗਾ ਆ ਕੇ ਬਹਿ ਹੀ ਗਈ, ਪਹਿਲਾਂ ਵੜਦੀਆਂ ਨਹੀਂ ਸੀ, ਹੁਣ ਜੇ ਵੜਦੀਆਂ ਤੇ ਆਈ ਜਾਂਦੀਆਂ।
ਓਹੋ ਚਾਚੀ ਜੀ, ਤੁਹਾਨੂੰ ਪਤਾ ਤੇ ਆ ਮੰਮੀ ਥੋੜੇ ਜਿਹੇ ਬੜੇ ਬੋਲੇ ਸੁਭਾਅ ਦੇ ਆ, ਦਿਲ 'ਚ ਉਹਨਾਂ ਦੇ ਕੁਛ ਨਹੀਂ ਹੈਗਾ। ਉਹ ਵੈਸੇ ਤੁਹਾਨੂੰ ਪਤਾ ਗੱਲਾਂ 'ਚ ਗੱਲਾਂ ਕਰਦੇ ਰਹਿੰਦੇ, ਬਾਕੀ ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਨਾਲੇ ਤੁਸੀਂ ਰਹਿ ਪੋ, ਨਾਲੇ ਤੁਹਾਨੂੰ ਪਤਾ ਤੇ ਹੈਗਾ ਸੁਖਮਨ ਦਾ ਵੀ ਦਿਲ ਲੱਗਾ ਪਿਆ ਤੁਹਾਡੇ ਤੋਂ ਬਗੈਰ ਤੇ ਵੈਸੇ ਵੀ ਕੱਲ ਵੇਖਿਆ ਨਾ ਤੁਹਾਡੇ ਕੋਲ ਉਤਰਨ ਹੀ ਨਹੀਂ ਦਈ ਸੀ।
ਨਹੀਂ। ਪਤਾ ਪੁੱਤ, ਆ ਧੀਆਂ ਘਰ ਐਵੇਂ ਰਹਿਣਾ ਚੰਗਾ ਨਹੀਂ ਲੱਗਦਾ। ਜਾਂ ਤਾਂ ਕਿਤੇ ਦੂਰ ਰਹਿੰਦੇ ਹੋਈ ਨਾ, ਫਿਰ ਬਹਾਨਾ ਇਹ ਹੋ ਜਾਂਦਾ ਵੀ ਚੱਲ ਕੋਈ ਗੱਲ ਨਹੀਂ, ਆਪਾਂ ਦੂਰੋਂ ਆਏ ਆ ਤੇ ਦੋ ਚਾਰ ਦਿਨ ਰਹਿਣਾ ਆ, 20 ਮਿੰਟਾਂ ਦਾ ਰਸਤਾ ਹੈਗਾ।
ਉਹ ਚਲੋ ਛੱਡੋ, ਰਹਿ ਪੋ ਅੱਜ ਦਾ ਦਿਨ ਵੀ।
ਨੀ ਮੇਰੀ ਗੱਲ ਸੁਣ, ਆਣ ਕੇ ਉੱਥੇ ਬਾਕਸਾਂ ਦੇ ਲਾਗੇ ਕੱਪੜਾ ਕੁੱਪੜਾ ਹੀ ਮਾਰਦੇ। ਮੈਂ ਸਾਰੇ ਡੱਬੇ ਕੱਢ ਕੇ ਰਸੋਈ 'ਚ ਤੇ ਸਾਫ਼ ਕੀਤੇ ਆ, ਤੂੰ ਇੱਥੇ ਮਹਿਫਲ ਸਜਾ ਕੇ ਬੈਠੀ ਆ।
ਬਸ ਇਹਨੂੰ ਤੇ ਬਸ ਕੰਮ ਦਾ ਹੀ ਪਿਆ ਰਹਿੰਦਾ, ਆ ਵੀ ਕਰ ਲਾ, ਆ ਵੀ ਕਰ ਲਾ। ਮੈਨੂੰ ਤੇ ਲੱਗਦਾ ਇਹਦੇ ਘਰ ਨੇ ਪਤਾ ਨਹੀਂ ਕੀ ਇਹਨੇ।
ਨੀ ਭੈਣਾ, ਮੇਰੀ ਸੁਣ ਗੱਲ ਸਿਮਰਤ, 3 ਦਿਨ ਮੈਂ ਉੱਥੇ ਕੀ ਲਾ ਆਈ ਆ, ਤੁਸੀਂ ਤੇ ਘਰ 'ਚ ਨਰਕ ਮਚਾਤਾ। ਮੈਨੂੰ ਲੱਗਦਾ ਰਸੋਈ ਦੀ ਸਫਾਈ ਹੁੰਦੀ ਨਹੀਂ ਰਹੀ। ਰੋਟੀ ਬਣਾ ਕੇ ਤੇ ਤੁਸੀਂ ਅੰਦਰ ਲੈ ਜਾਂਦੀਆਂ ਜੇ ਕਾਹਲੀ ਕਾਹਲੀ ਆ, ਤੁਹਾਨੂੰ ਗਰਮੀ ਬੜੀ ਲੱਗਦੀ ਆ। ਮੇਰੀ ਪਤਾ ਕੀ ਆਦਤ ਆ, ਮੈਂ ਨਾਲ ਨਾਲ ਸਾਰਾ ਕੁਝ ਤੇ ਕੱਪੜਾ ਮਾਰੀ ਜਾਣਾ ਬਾਕਸਾਂ ਤੇ, ਡੱਬਿਆਂ ਤੇ, ਗੈਸ ਤੇ। ਉਹ ਤੇ ਐ ਵਾ ਵੀ ਜਿਵੇਂ ਦੁੱਧ ਚਾਹ ਉੱਬਲ ਉੱਬਲ ਕੇ ਤੇ ਜਮਾ ਚੜਿਆ ਗੈਸ ਤੇ, ਹੈਂ ਚੁੱਲ੍ਹੇ ਤੇ।
ਤੁਹਾਨੂੰ ਪਤਾ ਤੇ ਆ ਦੀਦੀ, ਮੈਂ ਰਸੋਈ 'ਚ ਵੈਸੇ ਬਹੁਤ ਘੱਟ ਜਾਂਦੀ ਆ। ਆਪਣੇ ਲਈ ਕੋਈ ਚੀਜ਼ ਬਣਾਈ ਤੇ ਪਾ ਕੇ ਤੇ ਖਾ ਲਈ। ਮੰਮੀ ਤੇ ਜਿਹੜੀ ਦੂਸਰੀ ਕੁੜੀ ਉਹ ਜ਼ਿਆਦਾਤਰ ਰਸੋਈ 'ਚ ਜਾਂਦੀਆਂ ਹੁੰਦੀਆਂ ਸੀ।
ਆਹੋ ਸੱਚੇ ਦੱਸਣ ਡਈ ਸੀ ਨੀ, ਉਹ ਕੁੜੀ ਦਾ ਕੰਮ ਬਥੇਰਾ ਕਰਦੀ ਉਹ।
ਨਾ ਮੇਰੀ ਗੱਲ ਸੁਣ ਭੂਆ ਜੀ, ਇੱਕ ਮਿੰਟ ਮੈਨੂੰ ਇਹਦੀ ਜਰਾ ਖਬਰ ਲੈ ਲੈਣ ਦਿਓ। ਜਦੋਂ ਮੈਂ ਇੱਥੇ ਆ ਉਦੋਂ ਤਾਂ ਤੂੰ ਰਸੋਈ 'ਚ ਨਹੀਂ ਵੜਦੀ, ਮੈਂ ਮੰਨ ਲੈਨੀ ਆ ਵੀ ਤੇਰੀ ਭੈਣ ਵੱਡੀ ਬੈਠੀ ਆ, ਇਹ ਜਾਣੇ ਤੇ ਰਸੋਈ ਜਾਣੇ, ਹੈਂ ਜਿਉਂ ਵਿਆਹੀ ਆਈ ਆ। ਮੈਂ ਭੂਆ ਜੀ ਨੂੰ ਸੁਣਾਉਣ ਡਈ ਆ, ਤੂੰ ਜੋ ਉੱਥੇ ਜਾ ਕੇ ਤੇ ਚਾਚੀ ਦੇ ਸਾਹਮਣੇ ਆਨੀ ਹੁੰਨੀ ਸੀ ਵੀ ਇਹ ਘਰ ਦਾ ਕੰਮ ਤੇ ਸਾਰਾ ਮੈਂ ਕਰਦੀ ਆ, ਆ ਸ਼ੰਮੀ ਦੀਦੀ ਤੇ ਕੁਝ ਵੀ ਨਹੀਂ ਕਰਦੀ। ਹੈਂ ਆ ਭੂਆ ਜੀ, ਆ 3 ਦਿਨ ਮੈਂ ਉੱਥੇ ਲਾ ਕੇ ਆਈ ਆ ਤੇ ਮੈਂ ਕਹਿੰਨੀ ਵੀ ਕਿਚਨ ਦਾ ਹਾਲ ਵੇਖੋ ਤੁਸੀਂ ਆਣ ਕੇ। ਕਮ ਸੋ ਕਮ ਮਗਰੋਂ 2-3 ਦਿਨ ਤੇ ਰਸੋਈ ਸਾਂਭ ਲਾ ਤੂੰ ਚੱਜ ਨਾਲ। ਉਹ ਕੁੜੀ ਨੂੰ ਕੀ ਪਤਾ ਨਵੀਂ ਆਈ ਆ, ਹੈਂ।
ਤੇ ਮੈਂ ਤੁਹਾਨੂੰ ਦੱਸਿਆ ਤੇ ਆ, ਮੈਂ ਸਿਰਫ ਸਾਹਿਲ ਲਈ ਤੇ ਸੁਖਮਨ ਲਈ ਦੁੱਧ ਗਰਮ ਕਰਦੀ ਹੁੰਦੀ ਸੀ, ਨਹੀਂ ਤੇ ਉਦਾਂ ਮੈਂ ਤੁਹਾਨੂੰ ਪਤਾ ਰਸੋਈ 'ਚ ਵੈਸੇ ਨਹੀਂ ਜ਼ਿਆਦਾਤਰ ਜਾਂਦੀ ਹੁੰਦੀ। ਆਹ ਕੁੜੀ ਤੇ ਮੰਮੀ ਜ਼ਿਆਦਾਤਰ ਰਸੋਈ 'ਚ ਵੜੇ ਰਹਿੰਦੇ ਨੇ, ਮੈਂ ਨਹੀਂ ਇੰਨਾ ਧਿਆਨ ਧੁਨ ਕਰਦੀ ਹੁੰਦੀ।
ਮੰਮੀ ਕੋ ਉਦਾਂ ਨਹੀਂ ਕੰਮ ਹੁੰਦਾ। ਉਹ ਕੁੜੀ ਉਹਨੇ ਤੇ ਮੈਂ ਨਹੀਂ ਬਾਲ ਬਾਇਲ ਕਰ ਕਰਕੇ ਚੀਜ਼ਾਂ ਤੇ ਕਿਤੇ ਮੈਂ ਨਹੀਂ ਗੈਸ ਤੇ ਜਮਾ ਚਾੜਿਆ ਵਾ।
ਇੱਕ ਮਿੰਟ ਚੁੱਪ ਕਰੋ, ਮੈਨੂੰ ਇਹ ਦੱਸੋ ਵੀ ਕੁੜੀ ਹੈ ਕੌਣ ਹੈਗੀ ਆ?
ਹੈ। ਆ ਮੇਰੀ ਗੱਲ ਸੁਣ।
ਮੈਨੂੰ ਤੇ ਆਪ ਨਹੀਂ ਪਤਾ ਚਾਚੀ ਜੀ, ਇਹ ਮੰਮੀ ਕੇ ਰਿਸ਼ਤੇਦਾਰਾਂ 'ਚ ਕੋਈ ਹੈ ਵਾ।
ਨਹੀਂ, ਮੈਂ ਵੀ ਹੁਣੇ ਆਈ ਆ। ਚੱਲ ਮੈਨੂੰ ਤੇ ਇਹੋ ਆਖੀ ਜਾਂਦੇ ਰਿਸ਼ਤੇਦਾਰ ਰਿਸ਼ਤੇਦਾਰ ਆ। ਤੂੰ ਮਗਰੋਂ ਘਰ ਚ ਰਹੀ ਆ, ਕੋਈ ਗੱਲਬਾਤ ਨਹੀਂ ਸੁਣੀ ਕੁੜੀ ਹੈਗੀ ਕੌਣ ਆ?
ਦੀਦੀ, ਜਿੰਨਾ ਕੁ ਤੁਹਾਨੂੰ ਪਤਾ ਉਨਾ ਕੁ ਤੇ ਮੈਨੂੰ ਪਤਾ। ਜਿੱਦਾਂ ਮੰਮੀ ਨੇ ਸਮਝਾਇਆ ਵਾ ਕਿ ਕੋਈ ਦੂਰ ਦੇ ਰਿਸ਼ਤੇਦਾਰਾਂ ਦੀ ਕੋਈ ਹੈ ਕੁੜੀ, ਉਹਦਾ ਕੋਈ ਮੰਮੀ ਡੈਡੀ ਹੈ ਨਹੀਂ ਕੋਈ ਪਿੱਛੇ, ਤੇ ਇਸ ਕਰਕੇ ਚੱਲ ਲੈਣ ਦੇ ਦੋ ਚਾਰ ਦਿਨ ਹੀ ਰਹਿਣਾ ਵਾ।
ਨਹੀਂ, ਉਦਣ ਮੰਮੀ ਨੇ ਮੈਨੂੰ ਇੰਨੀ ਗੱਲ ਕਹੀ ਸੀ ਕਿ ਉਹਨੇ ਇੱਕ ਦਿਨ ਰਹਿਣਾ ਵਾ ਤੇ ਜਾ ਤੂੰ ਪੇਕਿਆਂ ਤੋਂ ਹੋਇਆ ਤੇ ਉਹਨੇ ਚੱਲ ਜਾਣਾ ਵਾ। ਆਏ ਅੱਜ 4-5 ਦਿਨ ਹੋ ਗਏ, ਉਹਨੇ ਤਾਂ ਇੱਥੇ ਪੱਕੇ ਡੇਰੇ ਲਾਏ ਆ। ਹੈਂ, ਐਸੀ ਵਿਹਲੀ ਹੋ ਕੇ ਆਈ ਆ ਉਹ।
ਮੈਨੂੰ ਹੁਣ ਕੀ ਪਤਾ, ਨਾਲੇ ਤੁਹਾਨੂੰ ਪਤਾ ਤੇ ਹੈਗਾ ਪ੍ਰਾਹੁਣੀ ਹੈਗੀ ਆ, ਥੋੜੇ ਦਿਨ ਰਹੂਗੀ ਫਿਰ ਚੱਲ ਜੂਗੀ, ਹੁਣ ਮੰਮੀ ਨੂੰ ਪਤਾ ਹੋਊਗਾ।
ਨਾਲੇ ਮੇਰੀ ਗੱਲ ਸੁਣ, ਭੂਆ ਜੀ, ਇਹ ਮੈਨੂੰ ਘਰੇ ਕਹਿ ਕੇ ਆਈ ਸੀ ਵੀ ਅਖੇ ਘਰ ਸਾਂਭ ਲਾ ਆਪਣਾ ਆਣ ਕੇ। ਹੈਂ, ਮੈਂ ਕਿਹਾ ਉੱਥੇ ਪਤਾ ਨਹੀਂ ਕੀ ਹੋ ਗਿਆ ਵਾ। ਆ ਵੇਖੀ ਇਹਦੀ ਕਰਤੂਤ।
ਇਹ ਕੀ ਮਤਲਬ ਸੀ?
ਇਹ ਤੁਹਾਨੂੰ ਨਹੀਂ ਦਿਖਣ ਡਿਆ? ਉੱਥੇ ਸੈਟੀ ਤੇ ਘੱਟਾ ਚੜਿਆ ਗੋਡੇ ਗੋਡੇ, ਬੈੱਡ ਸਾਫ਼ ਕਰਨ ਵਾਲਾ ਪਿਆ, ਰਸੋਈ ਸਾਫ਼ ਕਰਨ ਵਾਲੀ ਪਈ।
ਬਿਲਕੁਲ, ਬਿਲਕੁਲ, ਘਰ ਦਾ ਕੇ ਕੰਮ ਕਰ।
ਹਾਂ, ਘਰ 'ਚ ਮੈਂ ਰਹਿਨੀ ਤੇ ਮੈਂ ਘਰ ਦਾ ਠੇਕਾ ਲਿਆ, ਇਹਨਾਂ ਨੂੰ ਕੋਈ ਨਹੀਂ ਹੈਗਾ। ਇਹਨਾਂ ਨੇ ਦੋ ਟਿੱਕੀਆਂ ਪਕਾ ਕੇ ਪਤਾ ਨਹੀਂ ਕਿੱਦਾਂ ਖਾਧੀਆਂ ਜੇ ਮਗਰੋਂ, ਮੈਂ ਤੁਹਾਨੂੰ ਦੱਸਾਂ।
ਤੇ ਇਹੋ ਤੇ ਮੈਂ ਕਹਿੰਦੀ ਆ, ਘਰ ਦੇ ਨਾਲ ਨਾਲ ਨਾ ਇਹ ਘਰ 'ਚ ਜਿਹੜੇ ਜੀਅ ਵੀ ਤੁਰੇ ਫਿਰਦੇ ਨਾ, ਉਹਨਾਂ ਵੱਲ ਵੀ ਧਿਆਨ ਮਾਰੀਦਾ ਹੁੰਦਾ ਕਿ ਇਸ ਘਰ 'ਚ ਹੋਣ ਕੀ ਡਿਆ ਵਾ। ਘਰ ਤੇ ਤੁਸੀਂ ਵੇਖ ਹੀ ਲਿਆ, ਘੱਟਾ ਤੇ ਤੁਸੀਂ ਝਾੜ ਹੀ ਲੈਂਦੇ ਜੇ, ਇਨਸਾਨ ਹੀ ਵੇਖ ਲਓ ਨਾ ਇੱਥੇ ਕੀ ਹੋਣ ਡਿਆ ਵਾ।
ਨਹੀਂ, ਮੇਰੀ ਗੱਲ ਸੁਣ, ਉੱਥੇ ਵੀ ਤੂੰ ਆ ਮੈਨੂੰ ਬੁਝਾਰਤ ਜਿਹੀ ਪਾਈ ਆ। ਜੇ ਮੈਂ ਹੁਣ ਆਣ ਕੇ ਬੈਠੀ ਆ ਤੇ ਭੂਆ ਜੀ ਦੇ ਸਾਹਮਣੇ ਵੀ ਤੂੰ ਉਹ ਬੁਝਾਰਤ ਮੈਨੂੰ ਫੇਰ ਪਾਤੀ ਆ। ਜਾਂ ਤੇ ਤੂੰ ਮੈਨੂੰ ਕੁਝ ਕਲੀਅਰ ਦੱਸ ਵੀ ਆਹ ਗੱਲ ਘਰ 'ਚ ਚੱਲਣ ਡਈ ਆ ਤੇ ਮੈਂ ਅਗਲੇ ਬੰਦੇ ਨੂੰ ਪੁੱਛਾਂ। ਮੈਨੂੰ ਤੇ ਅਜੇ ਤੱਕ ਕੁਝ ਨਜ਼ਰ ਨਹੀਂ ਆਇਆ। ਕੱਲ ਵੀ ਸ਼ਦੈਣੇ ਮੈਂ ਤੇਰੇ ਮਗਰ ਲੱਗ ਕੇ ਤੇ ਰਣਜੀਤ ਨੂੰ ਪੈ ਗਈ ਅੱਗੋਂ ਵੀ ਤੁਸੀਂ ਇਹਦੇ ਨਾਲ ਗੱਲਾਂ ਕਰਨ ਡਏ ਸੀ ਕੁੜੀ ਨਾਲ।
ਪਾਗਲੇ, ਕਿਉਂ ਤੂੰ ਇਸ ਤਰ੍ਹਾਂ ਦੀ ਗੱਲ, ਚੁੱਪ ਕਰ। ਉਹ ਕੁੜੀ ਤੁਰੀ ਆਣ ਡਈ ਜੇ।
ਭੂਆ ਜੀ, ਮੈਂ ਚਾਹ ਬਣਾਉਣ ਲੱਗੀ ਸੀ ਤੇ ਤੁਸੀਂ ਪੀਓਗੇ? ਬਣਾਵਾਂ ਤੁਹਾਡੇ ਲਈ?
ਉਹ ਤੇਰੀ ਕਿੱਧਰੋਂ ਭੂਆ ਲੱਗੀ ਏ?
ਜੇ ਇਹਨਾਂ ਦੀ ਭੂਆ ਲੱਗੀ ਹੈ ਤੇ ਮੈਂ ਵੀ ਭੂਆ ਜੀ ਕਹਿ ਤਾ, ਮੈਂ ਕਿਹਾ ਚੱਲ ਭੂਆ ਜੀ ਕਵਾਂ।
ਉਹ ਮੈਂ ਤੇ ਤੁਹਾਨੂੰ ਉਦਣ ਵੀ ਕਿਹਾ, ਭੂਆ ਸਿਰਫ ਉਹਦੀ ਲੱਗਦੀ ਆ, ਮੇਰੀ ਚਾਚੀ ਲੱਗਦੀ, ਤੁਹਾਡੀ ਆਂਟੀ ਲੱਗਦੀ, ਤੁਸੀਂ ਇਹਨਾਂ ਨੂੰ ਆਂਟੀ ਕਹਿਣਾ ਵਾ। ਇਹ ਨਵੀਆਂ ਰਿਸ਼ਤੇਦਾਰੀ ਨਹੀਂ ਬਣਾਈ ਦੀਆਂ। ਤੁਹਾਡੀ ਰਿਸ਼ਤੇਦਾਰੀ ਸਿਰਫ ਮੰਮੀ ਨਾਲ ਆ ਤੇ ਸਾਡੇ ਨਾਲ ਜਿਹੜੀ ਤੁਸੀਂ ਬਣਾਉਂਦੇ ਜੇ ਬਸ, ਉਸ ਤੋਂ ਬਾਅਦ ਤੁਹਾਡੀ ਕੋਈ ਰਿਸ਼ਤੇਦਾਰੀ ਨਹੀਂ। ਐਡੀ ਦੂਰ ਦੀ ਰਿਸ਼ਤੇਦਾਰੀ ਨਹੀਂ ਬਣਾਈ ਦੀ ਹੁੰਦੀ।
ਸਿਮਰਤ।
ਸਿਮਰਤ, ਸ਼ਦੈਣ ਹੋ ਗਈ ਆ? ਏਦਾਂ ਥੋੜੀ ਗੱਲ ਕਰੀਦੀ ਵੱਡਿਆਂ ਨਾਲ।
ਵੇਖ ਲਓ, ਮੇਰੇ ਨਾਲ ਏਦਾਂ ਹੀ ਬੋਲਦੀ ਹੈ। ਮੈਂ ਤਾਂ ਇਹਨੂੰ ਕੁਛ ਕਹਿੰਦੀ ਵੀ ਨਹੀਂ ਹੈਗੀ। ਮੈਂ ਤਾਂ ਕਿੰਨੇ ਪਿਆਰ ਨਾਲ ਗੱਲਬਾਤ ਕੀਤੀ ਕਿ ਮੈਂ ਚੱਲ ਮੈਂ ਕੁਛ ਬਣਾਉਣ ਲੱਗੀ ਆ, ਕੋਈ ਨਾਲ ਖਾ ਪੀ ਲੋਗੇ ਤੁਸੀਂ ਵੀ।
ਕਹਿਣ ਨੂੰ ਕਿਤੇ ਲੱਤਾਂ ਚਲਾਉਣੀਆਂ ਹੁੰਦੀਆਂ, ਜ਼ੁਬਾਨ ਹੀ ਬੜੀ ਹੁੰਦੀ ਹੈ।
ਸਿਮਰਤ।
ਚਲੋ ਕੋਈ ਨਹੀਂ ਦੀਦੀ, ਤੁਸੀਂ ਦੇਖ ਲਓ, ਚਾਹ ਦੀ ਕਿਹੜੀ ਗੱਲ ਆ?
ਹਾਂਜੀ।
ਆ ਚਾਹ ਤੇ ਜਿੰਨੀ ਵਾਰ ਮਿਲ ਜੇ, ਓਨੀ ਵਾਰ ਹੀ ਥੋੜੀ ਆ। ਬਣਾ ਲਓ ਤੁਸੀਂ ਸਾਡੀ ਵੀ, ਇਹ ਕਿਹੜੀ ਗੱਲ ਆ?
ਠੀਕ ਹੈ।
ਆਪਣਾ ਕੰਮ ਤੂੰ ਆਪ ਹੀ ਕਰਿਆ ਕਰ, ਕਿਸੇ ਨੂੰ ਕਹਿਣ ਦੀ ਕੋਈ ਲੋੜ ਨਹੀਂ। ਤੈਨੂੰ ਕਿਤੇ ਜਾਚ ਨਹੀਂ ਚੀਜ਼ ਬਣਾਉਣ ਦੀ?
ਨਹੀਂ, ਮੇਰੀ ਗੱਲ ਸੁਣ।
ਕੀ ਕਰਨ ਡਈ ਆ?
ਭੂੰਡ ਲੜ ਜਾਂਦੀ ਆ? ਮੈਨੂੰ ਪਹਿਲੇ ਇਹ ਜਵਾਬ ਦੇ, ਅਗਲੇ ਦੇ ਮੂੰਹ ਤੇ ਤੂੰ ਅਗਲੇ ਦੀ ਲਾਹ ਕੇ ਤੇ ਹੱਥ 'ਚ ਫੜਾਤੀ ਆ, ਤੈਨੂੰ ਕੀ ਕਹਿਣ ਡਈ ਆ? ਇਹੋ ਕਿਹਾ ਉਹਨੇ ਵੀ ਚਾਹ ਪੀਣੀ ਆ ਤੇ ਮੈਂ ਤੁਹਾਡੀ ਬਣਾ ਲਵਾਂ।
ਜਿਹੋ ਜਿਹੇ ਕਰਤੂਤਾਂ ਨਾ, ਉਹ ਮੂੰਹ ਤੇ ਲਵਾਉਣ ਵਾਲੀ ਹੈ।
ਹਾਏ ਰੱਬਾ, ਆ ਕੀ ਕਰੀ ਜਾਂਦੀ? ਕਿੱਡੀ ਕੁੜੀ ਢੀਠ ਹੈਗੀ ਆ।
ਕਰਤੂਤਾਂ?
ਤੈਨੂੰ ਮੈਂ ਤਦ ਹੀ ਆਂਦੀ ਆ, ਆਪਣੇ ਨਾ ਕੰਨਾਂ ਤੇ ਅੱਖ ਖੋਲ ਕੇ ਰੱਖਿਆ ਕਰ ਕਿ ਇਸ ਘਰ 'ਚ ਹੋਣ ਕੀ ਡਿਆ ਵਾ, ਫੇਰ ਹੀ ਪਤਾ ਲੱਗੂਗਾ।
ਭੂਆ ਜੀ।
ਬਸ ਕੰਮ ਹੀ ਵੇਖਦੀ ਰਹੀ, ਕਦੀ ਇੱਧਰੋਂ ਘੱਟਾ ਝਾੜ ਲਿਆ, ਕਦੀ ਡੱਬੇ ਸਾਫ਼ ਕਰ ਲਿਆ, ਇਹੋ ਕੁਝ ਹੀ ਹੈਗਾ ਤੇਰੇ ਕੋਲ।
ਮੈਨੂੰ ਲੱਗਦਾ ਹੈ ਕਿ ਉਹ ਕੁੜੀ ਨੇ ਕੋਈ ਨਾ ਕੋਈ ਕਾਰਨਾਮਾ ਕੀਤਾ ਵਾ, ਜਿਹੜਾ ਇਹ ਗੁੱਸੇ 'ਚ ਬੋਲਦੀ ਹੈ, ਨਹੀਂ ਤੇ ਇਹ ਏਦਾਂ ਨਹੀਂ ਕਿਸੇ ਨੂੰ ਬੋਲਦੀ ਹੁੰਦੀ।
ਨਹੀਂ।
ਜਾਂ ਤੇ ਮੈਨੂੰ ਤੂੰ ਕੁਝ ਦੱਸ ਜੇ ਕੁਝ ਹੈਗਾ ਤੇ।
ਚੋਰੀ ਚਾਰੀ ਕੀਤੀ ਉਹਨੇ ਕੋਈ?
ਨਹੀਂ ਨਹੀਂ ਚਾਚੀ ਜੀ, ਚੋਰੀ ਵਾਲੀ ਨਹੀਂ ਕੋਈ ਗੱਲ।
ਸਿਮਰਤ, ਤੁਸੀਂ ਇੱਥੇ ਬੈਠੀਆਂ ਜੇ, ਕੁੜੀ ਅੰਦਰ ਰੋਣ ਡਈ ਆ। ਚੱਲ ਉੱਠ ਕੇ ਕੁੜੀ ਵੇਖ।
ਮੈਂ ਵੇਹਨੀ ਜਾ ਕੇ ਕੁੜੀ।
ਨਹੀਂ ਨਹੀਂ, ਤੁਸੀਂ ਬਹਿ ਜਾਓ, ਤੁਸੀਂ ਤਾਂ ਚੱਲੇ ਸੀ ਨਾਲੇ। ਸ਼ੰਮੀ, ਚੱਲ ਰਸੋਈ ਵੇਖ ਪੁੱਤ, ਤੂੰ ਵੀ ਆ ਕੇ ਇੱਥੇ ਬਹਿ ਗਈ, ਸਾਰੇ ਤੁਸੀਂ ਇੱਥੇ ਬੈਠੇ ਕੀ ਗੱਲਾਂ ਕਰੀ ਜਾਂਦੀਆਂ ਜੀ?
ਮੈਂ ਆਉਂਦੀ ਚਾਚੀ ਜੀ, ਸੁਖਮਨ ਵੇਖ ਆਵਾਂ, ਤੁਸੀਂ ਬੈਠੋ।
ਚੰਗਾ।
ਤੁਸੀਂ ਚੱਲੇ ਸੀ ਭੈਣ ਜੀ?
ਭੈਣ ਜੀ, ਚੱਲੀ ਤੇ ਮੈਂ ਹੈਗੀ ਸੀ, ਪਰ ਕੁੜੀਆਂ ਮੈਨੂੰ ਕਹਿਣ ਡਈਆਂ ਕਿ ਹਜੇ ਰਹੋ ਅੱਜ ਦਾ ਦਿਨ ਫੇਰ।
ਇਹਨਾਂ ਦੀ ਕਿਹੜੀ ਗੱਲ ਆ, ਘਰ ਵੀ ਜਾ ਕੇ ਵੇਖਣਾ ਤੁਸੀਂ ਆਪਣਾ, ਘਰ ਤੁਹਾਡੇ ਸਿਰ ਤੇ ਹੀ ਹੈਗਾ।
ਨਹੀਂ ਭੈਣ ਜੀ, ਮੈਂ ਘਰ ਕੀ ਕੰਮ ਕਰਨਾ ਹੁੰਦਾ ਆ? ਦਸ ਬਸ ਦੋ ਫੁਲਕੇ ਖਾਣੇ ਹੁੰਦੇ ਆ ਤੇ ਦੋ ਫੁਲਕੇ ਇੱਥੇ ਵੀ ਮੈਂ ਖਾ ਲਾਂਗੀ ਤੇ ਕੋਈ ਗੱਲ ਨਹੀਂ, ਰਹਿ ਲੈਣੀ ਮੈਂ।
ਚਲੋ ਫਿਰ ਵੀ ਸਾਰੇ ਉਡੀਕਣ ਡਏ ਤੁਹਾਨੂੰ, ਤੁਸੀਂ ਜਾਓ, ਤੁਸੀਂ ਕੀ ਕਰਨਾ ਰਹਿ ਕੇ?
ਭੈਣ ਜੀ, ਮੈਨੂੰ ਫੋਨ ਤੇ ਨਹੀਂ ਕੋਈ ਆਇਆ? ਤੁਹਾਨੂੰ ਫੋਨ ਆਇਆ?
ਫੋਨ ਨਹੀਂ ਆਇਆ, ਮੈਂ ਵੈਸੇ ਹੀ ਕਹਿਣ ਡਈ ਆ ਵੀ ਉਹ ਉਡੀਕਦੇ ਹੋਣੇ ਆ ਵੀ ਇੱਕ ਦਿਨ ਤੋਂ ਵੱਧ ਤੁਸੀਂ ਰਹਿੰਦੇ ਨਹੀਂ ਹੁੰਦੇ, ਤਾਂ ਅੱਜ ਦੂਜਾ ਦਿਨ ਹੋ ਗਿਆ। ਮੈਂ ਤੁਹਾਨੂੰ ਤਾਂ ਕਹਿਣ ਡਈ ਆ ਨਾ, ਗੁਆਂਢੀਆਂ ਦੇ ਘਰ ਉਹ ਨੂੰਹ ਦੀ ਮਾਂ ਉਹਦੇ ਕੋਲ ਆ ਕੇ ਰਹਿੰਦੀ ਹੁੰਦੀ ਸੀ, ਦੋ ਦੋ ਚਾਰ ਚਾਰ ਦਿਨ ਰਹਿ ਜਾਣਾ।
ਅੱਛਾ।
ਉਹਨਾਂ ਦੇ ਘਰ ਇੱਕ ਦਿਨ ਛੱਡ ਕੇ ਦੂਜੇ ਦਿਨ ਲੜਾਈ ਸ਼ੁਰੂ ਹੋ ਜਾਂਦੀ ਹੁੰਦੀ ਸੀ ਵੀ ਮਾਵਾਂ ਧੀਆਂ ਨੇ ਬੈਠੀਆਂ ਰਹਿਣਾ, ਸੱਸ ਨੇ ਵੀ ਗੱਲਾਂ ਕਰਨੀਆਂ, ਕੰਮ ਕੋਈ ਨਾ ਕਰਨਾ, ਫਿਰ ਲੜਾਈ ਹੋਣੀ ਉੱਥੇ। ਕੰਮੇ ਨਹੀਂ ਨਾ ਲੱਗਦੀਆਂ, ਫਿਰ ਮਾਵਾਂ ਲਾਗੇ ਜੁੜ ਕੇ ਬਹਿ ਜਾਂਦੀਆਂ। ਤਾਂ ਮੈਂ ਤੁਹਾਨੂੰ ਕਿਹਾ ਸੀ। ਹੁਣ ਵੇਖੋ, ਤੁਹਾਡੇ ਲਾਗੇ ਵੀ ਦੋਵੇਂ ਬੈਠੀਆਂ ਹੀ ਸੀ ਆ ਕੇ, ਤੇ ਕੰਮ ਉਧਰ ਕੁੜੀ ਰੋਣ ਡਈ ਆ ਤੇ ਉਧਰ ਰਸੋਈ 'ਚ ਸਾਰਾ ਕੰਮ ਪਿਆ।
ਪਰ ਭੈਣ ਜੀ, ਮੈਨੂੰ ਤਾਂ ਬੱਚੇ ਰੱਖਣ ਡਏ ਆ। ਮੈਂ ਤਾਂ ਤੁਹਾਨੂੰ ਪਤਾ ਅੱਗੇ ਨਹੀਂ ਕਦੀ ਆਈ।
ਮੈਂ ਤਾਂ ਉਹੀ ਕਹਿਣ ਡਈ ਵੀ ਅੱਗੇ ਤਾਂ ਤੁਸੀਂ ਰਹਿੰਦੇ ਨਹੀਂ ਸੀ ਤੇ ਅੱਜ ਤੁਸੀਂ ਅਜੇ ਕੱਲ ਆਏ ਤਾਂ ਅੱਜ ਗਏ ਨਹੀਂ, ਤੇ ਮੈਂ ਤਾਂ ਪੁੱਛਣ ਡਈ ਵੀ ਤੁਸੀਂ ਚੱਲੇ ਸੀ ਤੇ ਇੱਥੇ ਤੱਕ ਬੈਠੇ ਹੋ ਕਿ ਜਾਣਾ ਕਿ ਰਹਿਣਾ ਵਾ?
ਭੈਣ ਜੀ, ਇਸ ਤਰ੍ਹਾਂ ਕਰਦੀ, ਮੈਂ ਚਲੇ ਹੀ ਜਾਂਦੀ।
ਹਾਂਜੀ, ਤੁਸੀਂ ਜਾਓ, ਘਰ ਜਾ ਕੇ ਵੀ ਵੇਖੋ, ਤੁਸੀਂ ਫੇਰ ਆ ਜਿਓ, ਇਹ 'ਚ ਕੋਈ ਗੱਲ ਨਹੀਂ। ਛੇਤੀ ਤੇ ਆ ਜੀ, ਤੇ ਕਿਹੜਾ ਦੂਰ ਆ, 20 ਮਿੰਟਾਂ ਦਾ ਰਸਤਾ ਹੈ, ਝੱਟ ਆ ਜੀਦਾ।
ਠੀਕ ਹੈ ਭੈਣ ਜੀ, ਤੁਸੀਂ ਬੈਠੋ ਤੇ ਮੈਂ ਚੱਲਦੀ ਹਾਂ।
ਹਾਂਜੀ, ਚੱਲ ਜਾਓ।
ਠੀਕ ਹੈ ਭੈਣ ਜੀ, ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ। ਆਓ ਸ਼ੰਮੀ,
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 ਸਿਮਰਤ,
ਸਿਮਰਤ। ਅੱਛਾ ਪੁੱਤ, ਮੀ ਸਿਮਰਤ ਪੁੱਤ ਕਿੱਥੇ ਜੇ? ਅੱਛਾ ਮੈਂ ਚੱਲਦੀ ਆਂ ਧੀਏ।
ਚਲੋ ਆ ਕੇ ਜੰਮ ਹੀ ਗਈ ਇੱਥੇ ਤੇ। ਇੱਕ ਤੇ ਪਤਾ ਨਹੀਂ ਆਈ ਕੀ ਕਰਨੇ ਆ। ਦੱਸ, ਸ਼ੰਮੀ ਆਈ, ਸ਼ੰਮੀ ਅੱਗੇ ਇਕੱਲੀ ਨਹੀਂ ਆਈ, ਭਰਾ ਛੱਡਣ ਆਉਂਦਾ ਸੀ, ਉਹ ਛੱਡ ਜਾਂਦਾ ਤੇ ਨਾਲ ਛੱਡਣ ਵੀ ਆ ਜਾਂਦੀਆਂ ਸੀ, ਨਾਲ ਉਤਰਾ ਵੀ ਰਹਿਣ ਆ ਜਾਂਦੀਆਂ ਸੀ।
ਨਾ ਧੀਆਂ ਦੇ ਘਰ ਕੌਣ ਰਹਿੰਦਾ ਹੈਗਾ ਵੈ।
ਕੋਈ ਨਾ ਕੋਈ ਤੁਰਿਆ ਹੀ ਰਹਿੰਦਾ। ਤਾਂ ਹੀ ਉਹਦੇ ਕੱਲ ਮੈਂ ਭਰਾ ਨੂੰ ਨਾ ਚਾਹ ਪੁੱਛੀ ਨਾ ਪਾਣੀ ਪੁੱਛਿਆ। ਮੈਂ ਕਿਹਾ ਨਿੱਤ ਤੇ ਕੋਈ ਨਾ ਕੋਈ ਆ ਜਾਂਦਾ, ਇੱਕ ਜਾਂਦਾ ਇੱਕ ਆਉਂਦਾ, ਇੱਕ ਜਾਂਦਾ ਇੱਕ ਆਉਂਦਾ। ਲੱਗਦਾ ਇਹਨਾਂ ਨੂੰ ਘਰ ਕੰਮ ਹੀ ਕੋਈ ਨਹੀਂ, ਧਿਆਨ ਹੀ ਇਹਨਾਂ ਦਾ ਇੱਥੇ ਰਹਿੰਦਾ।
ਬੜਾ ਵਧੀਆ ਕੀਤਾ ਕੱਲ ਤੁਸੀਂ, ਜਿਹੜਾ ਜਲੂਸ ਕੱਢ ਕੇ ਚੰਗੀ ਤਰ੍ਹਾਂ ਕੱਢਿਆ ਜੇ, ਹੁਣ ਦੁਬਾਰਾ ਛੇਤੀ ਵੜਨਗੇ ਵੀ ਨਹੀਂ।
ਨਹੀਂ ਪੁੱਤ, ਮੈਂ ਬੜਾ ਚਾਅ ਕਰਦੀ ਹੁੰਦੀ ਹਾਂ, ਮਗਰ ਰੋਜ਼ ਰੋਜ਼ ਕੀ ਕਰੀਏ? ਉਹ ਤੇ ਨਿੱਤ ਵਾਲਾ ਜਿਸ ਤਰ੍ਹਾਂ ਘਰ 'ਚ ਹੀ ਰਹਿੰਦਾ ਸਾਡੇ 'ਚ, ਨਿੱਤ ਦਿਨ ਇੱਥੇ ਹੀ, ਨਿੱਤ ਦਿਨ ਇੱਥੇ ਹੀ। ਇਹਨਾਂ ਨੂੰ ਘਰ ਕੰਮ ਕਾਰ ਹੀ ਨਹੀਂ ਹੈਗਾ ਕੋਈ।
ਕੱਲ ਦੀ ਆਈ ਇਹਨਾਂ ਦੀ ਰਿਸ਼ਤੇਦਾਰਨੀ, ਉਹ ਮੈਨੂੰ ਵੇਖੀ ਜਾਂਦੀ, 2 ਮਿੰਟ ਬਾਅਦ ਵੇਖੀ ਜਾਂਦੀ, ਜਿੱਥੇ ਖਲੋਵਾਂ ਮੈਨੂੰ ਇੰਜ ਪੈਰਾਂ ਤੋਂ ਲੈ ਕੇ ਸਿਰ ਤੱਕ ਤੱਕੀ ਜਾਂਦੀ। ਮੈਨੂੰ ਤਾਂ ਸੁੱਝੇ ਨਾ ਮੈਂ ਗੱਲ ਕੀ ਅੱਗੋਂ ਕਰਾਂ। 2 ਮਿੰਟ ਬਾਅਦ ਮੈਂ ਬਹਾਨੇ ਨਾਲ ਖਿਸਕ ਜਾਵਾਂ ਕਿ ਮੈਂ ਕੀ ਗੱਲ ਕਰਨੀ ਹੈਗੀ, ਕੋਈ ਪੁੱਛ ਹੀ ਨਾ ਲਵੇ ਕੁਛ। ਸੌ ਬੰਦੇ ਦਾ ਦਿਮਾਗ ਘੁੰਮਿਆ ਹੁੰਦਾ ਕਿਸੇ ਪਾਸੇ, ਸੋਚੇਗੀ ਕੌਣ ਹੈ, ਕਿੱਥੋਂ ਆਈ, ਕਦੀ ਮਿਲੀ ਨਹੀਂ, ਕਿਸੇ ਵਿਆਹ 'ਚ ਨਹੀਂ ਵੇਖਿਆ। ਮੈਂ ਬਸ ਬਹਾਨੇ ਤਾਨੇ ਇੱਧਰ ਉੱਧਰ ਨਿਕਲ ਜਾਂਦੀ ਸਾਂ ਉਹਦੇ ਲਾਗੋਂ।
ਨਾ ਕੁੜੀਆਂ ਦੋਵੇਂ ਬੈਠੀਆਂ ਸੀ, ਇਹੋ ਕੁਛ ਹੀ ਕਰਨ ਡਈ ਸੀ, ਹੋਰ ਕੀ ਕਰਨ ਡਈ? ਉਹਨਾਂ ਨੂੰ ਪੁੱਛਣ ਹੀ ਡਈ ਸੀ ਵੀ ਕਿਉਂ ਆ, ਕਿੱਦਾਂ ਵਾ, ਤੁਸੀਂ ਦੱਸਦੀਆਂ ਨਹੀਂ। ਤਾਂ ਉਹ ਮੇਰੀਆਂ ਵੱਢ ਸਵਾ ਕੇ ਗੱਲਾਂ ਕਰਦੀਆਂ ਨੇ, ਮੰਮੀ ਇਸ ਤਰ੍ਹਾਂ ਵਾ, ਭੂਆ ਇਸ ਤਰ੍ਹਾਂ ਵਾ, ਚਾਚੀ ਇਸ ਤਰ੍ਹਾਂ ਵਾ। ਉਹ ਕਿਹੜੀਆਂ ਘੱਟ ਆ? ਤਾਈਓ ਦੋਵੇਂ ਜੁੜ ਕੇ ਇੱਕ ਉਧਰ ਤੇ ਇੱਕ ਇੱਧਰ ਬੈਠੀ ਤੇ ਵਿਚਕਾਰ ਇਹ ਬੈਠੀ ਆ। ਬਸ ਇਹੋ ਕੰਮ।
ਸੁਖਮਨ ਵੀ ਮੇਰੇ ਹੱਥੋਂ ਦੋ ਵਾਰੀ ਫੜ ਲਈ ਇਹਨਾਂ ਨੇ। ਮੈਂ ਰਾਤੀ ਵਾਹਵਾ ਫੜ ਕੇ ਬੈਠੀ ਹੋਈ ਸੀ ਤੇ ਮੇਰੇ ਹੱਥੋਂ ਫੜ ਲਈ। ਮੈਂ ਕਿਹਾ ਦੱਸ, ਬੱਚਾ ਵੀ ਨਹੀਂ ਮੈਨੂੰ ਫੜਨ ਦਿੰਦੇ ਹੈਗੇ ਨੇ, ਪਤਾ ਨਹੀਂ ਕੀ ਆ ਕੇ ਸਿਖਾਤਾ ਵਾ। ਨਹੀਂ, ਮੇਰੀ ਗੱਲ ਸੁਣੋ, ਜਿਹੜੀ ਤੁਹਾਡੀ ਛੋਟੀ ਨੂੰਹ ਹੈਗੀ ਜੇ ਨਾ, ਇਹ ਬੜਾ ਹੀ ਬੋਲਦੀ ਜੇ। ਇਹਨੂੰ ਰત્ਤਾ ਬੋਲਣ ਦੀ ਅਕਲ ਨਹੀਂ ਜੇ ਹੈਗੀ। ਮੇਰੀ ਹਰ ਵਕਤ ਬੇਇੱਜ਼ਤੀ ਕਰਦੀ ਜੇ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਗੱਲ ਤੇ ਮੈਨੂੰ ਕੁਛ ਨਾ ਕੁਛ ਸੁਣਾ ਹੀ ਦਿੰਦੀ ਹੈ। ਆ ਹੁਣ 2 ਮਿੰਟ ਪਹਿਲਾਂ, ਤੁਹਾਡੇ ਆਉਣ ਤੋਂ ਪਹਿਲਾਂ ਮੈਂ ਚਾਹ ਪੁੱਛਣ ਡਈ ਹਾਂ ਕਿ ਚੱਲ ਮੈਂ ਚਾਹ ਪੀਣ ਲੱਗੀ, ਅਗਲੀਆਂ ਕਹਿਣਗੀਆਂ ਉਂਝ ਤੇ ਕਹਿੰਦੀ ਘਰ ਕੰਮ ਬੜਾ ਕਰਦੀ, ਤੇ ਮੈਂ ਕਿਹਾ ਮੈਂ ਬਣਾ ਦੇਣੀ ਹੈ। ਮੈਂ ਕਹਿੰਦੀ ਸ਼ੰਮੀ ਭਾਵੇਂ ਕੁਛ ਨਹੀਂ ਬੋਲੀ, ਪਰ ਉਹਨੇ ਲਿਹਾਜ਼ ਨਹੀਂ ਕੀਤਾ ਜੇ।
ਉਹਦੀ ਨਾ ਲੁਤਰੋ ਹੀ ਬੜੀ ਚੱਲਦੀ ਹੈ।
ਤੇ ਫੇਰ ਹੁਣ?
ਹੈਂ, ਉਹ ਤੇ ਆਪਣੀ ਭੈਣ ਦਾ ਨਹੀਂ ਕਰਦੀ, ਉਹਨੂੰ ਬੋਲ ਪੈਂਦੀ ਹੈ, ਇਹੋ ਜਿਹੀ ਹੈਗੀ ਉਹ।
ਤੁਸੀਂ ਮੈਨੂੰ ਕਹਿੰਦੇ ਉਹਦੇ ਨਾਲ ਪਿਆਰ ਨਾਲ ਰਹੋ।
ਚੁੱਪ ਕਰ ਤੂੰ, ਅਜੇ ਟਾਈਮ ਕੱਢ, ਕਿਸੇ ਤਰ੍ਹਾਂ ਵੀ ਟਾਈਮ ਕੱਢਣਾ ਨਾ।
ਏਦਾਂ ਨਹੀਂ ਟਾਈਮ ਨਿਕਲਣਾ ਹੈਗਾ। ਮੇਰੀ ਗੱਲ ਸੁਣੋ, ਤੁਸੀਂ ਸ਼ੰਮੀ ਨੂੰ ਰੱਖਣਾ ਤੇ ਹੈਗਾ ਨਹੀਂ, ਤੇ ਫਿਰ ਇਹ ਕੰਡਾ ਰੱਖਿਆ ਕਾਹਨੂੰ ਜੇ? ਇਹਨੂੰ ਕੱਢੋ ਬਾਹਰ, ਨਹੀਂ ਤੇ ਫਿਰ ਮੈਨੂੰ ਦੱਸੋ। ਆਰ ਪਾਰ ਗੱਲ ਲਾਓ, ਬਹੁਤੇ ਦਿਨ ਨਾ ਪਾਓ। ਮੇਰੇ ਕੋਲ ਨਹੀਂ ਜੇ ਝੱਲੀਆਂ ਜਾਂਦੀਆਂ ਬੇਇੱਜ਼ਤੀਆਂ। ਮੈਂ ਇੱਜ਼ਤ ਨਾਲ ਜੀ ਜੀ ਕਰਨ ਡਈ ਆ, ਉਹ ਮੇਰੇ ਸਿਰ ਦੇ ਵਾਲਾਂ ਨੂੰ ਪਈ ਜਾਂਦੀ ਹੈ।
ਕੋਈ ਨਹੀਂ, ਕੱਢ ਦੇਣਾ, ਛੇਤੀ ਕੰਡਾ ਕੱਢ ਦੇਣਾ, ਟੈਨਸ਼ਨ ਨਾ ਲਾ। ਤੂੰ ਇੱਥੇ ਆਈ, ਹੁਣ ਥੋੜੀ ਜਾਏਂਗੀ ਤੂੰ। ਹੁਣ ਤੇਰਾ ਜੀ ਲੱਗੂਗਾ ਜਾ ਕੇ? ਕਦੀ ਵੀ ਨਹੀਂ ਲੱਗਣਾ, ਇੱਥੇ ਹੀ ਲੱਗਣਾ।
ਜੀ ਨੂੰ ਮੈਂ ਕੀ ਕਰਾਂ, ਦੱਸੋ ਨਾ, ਆਪਣੀ ਬੇਇੱਜ਼ਤੀ ਕਰਾਂਦੀ ਰਵਾਂ?
ਬੋਲਣ ਦੇ ਤੂੰ, ਸਾਰਿਆਂ ਨੂੰ ਬੋਲਦੀ ਹੈ, ਤੂੰ ਉਹਦੀ ਟੈਨਸ਼ਨ ਨਾ, ਕੰਨ 'ਚ ਤੇਲ ਪਾ ਲਾ ਵੀ ਮੈਂ ਸੁਣਦੀ ਨਹੀਂ ਤੇਰੀਆਂ।
ਤੇ ਸ਼ੰਮੀ ਦਾ ਤਾਂ ਸੋਚੋ ਕੁਛ, ਉਹ ਵੀ ਹੁਣ ਆ ਕੇ ਬਹਿ ਗਈ। ਤੁਸੀਂ ਤੇ ਕਿਹਾ ਸੀ ਉਹਨੇ ਆਉਣਾ ਨਹੀਂ, ਤੁਸੀਂ ਮੈਨੂੰ ਕਿਹਾ ਸੀ ਨਾ, ਮੈਨੂੰ ਤਾਂ ਰਣਜੀਤ ਵੀ ਕਹਿੰਦੇ ਸੀ ਅਸੀਂ ਉਹਨੂੰ ਲਿਆਉਣਾ ਹੀ ਨਹੀਂਗਾ, ਉਹ ਆ ਕੇ ਹੁਣ ਬੈਠ ਗਈ ਹੈ। ਮੈਂ ਉਹਦੇ ਸਾਹਮਣੇ ਨਾ ਰਣਜੀਤ ਨੂੰ ਚੱਜ ਨਾਲ ਬੁਲਾ ਸਕਦੀ ਹਾਂ, ਨਾ ਮੈਂ ਤੁਹਾਡੇ ਨਾਲ ਬਹੁਤੀ ਗੱਲ ਕਰ ਸਕਦੀ। ਮੈਂ ਕਿੱਥੇ ਜਾਵਾਂ? ਇੱਕ ਨੁੱਕਰ 'ਚ ਆ ਕੇ ਬਹਿਣਾ ਗਿਆ, ਏਦਾਂ ਨਹੀਂ ਚੰਗਾ ਲੱਗਦਾ ਮੰਮੀ।
ਨਾ ਤੁਹਾਨੂੰ ਮੈਂ ਕਿਹਾ ਸੀ ਨਾ, ਰਣਜੀਤ ਨੂੰ ਆ ਲੈਣ ਦੇ, ਫਿਰ ਮੈਂ ਗੱਲ ਕਰਦੀ ਆ। ਤੇ ਉਹਨੂੰ ਆ ਲੈਣ ਦੇ, ਫਿਰ ਮੈਂ ਉਹਨੂੰ ਗੱਲ ਕਰੂੰਗੀ ਵੀ ਕੀ ਕਰਨਾ ਈ ਹੁਣ। ਹੁਣ ਤੇ ਸਾਰਾ ਕੁਝ ਹੋ ਗਿਆ ਵਾ, ਘਰ ਆ ਕੇ ਆਪਣੀ ਬੈਠੀ ਆ, ਹੁਣ ਦੋਵੇਂ ਇੱਕ ਥਾਂ ਤੇ ਥੋੜੀ ਰੱਖ ਸਕਦੇ ਆਪਾਂ।
ਫੇਰ ਜਿਹੜਾ ਵੀ ਕੰਮ ਹੈ ਨਾ, ਇਹ ਨਿਬੇੜਾ ਨਿਬੇੜੋ।
ਨਹੀਂ ਕੋਈ, ਤੂੰ ਟੈਨਸ਼ਨ ਨਾ ਲੈ, ਨਿਬੜ ਗਿਆ ਏ।
ਮੈਨੂੰ 2 ਮਿੰਟ ਬਾਅਦ ਪੁੱਛਿਆ ਜਾਂਦਾ ਵੈ, ਆਏ ਕਿੱਥੋਂ ਹੋ, ਕਿਹੜੇ ਰਿਸ਼ਤੇਦਾਰੀ ਚੋਂ ਗਏ ਹੋ, ਇਹਨਾਂ ਦੇ ਪੇਕਿਆਂ ਚੋਂ, ਇਹਨਾਂ ਦੇ ਸਹੁਰਿਆਂ ਚੋਂ? ਕੀ ਜਵਾਬ ਦੇਵਾਂ ਮੈਂ, ਦੱਸੋ?
ਤੂੰ ਅਜੇ ਨਵੀਂ ਨਵੀਂ ਹੈ ਨਾ, ਕਿਸੇ ਨੇ ਵੇਖਿਆ ਨਹੀਂ ਹੈ। ਜਦੋਂ ਕੋਈ ਵੇਂਹਦਾ ਤੈਨੂੰ ਉਦੋਂ ਹੀ ਉਹ ਪੁੱਛਦਾ। ਉਹਨਾਂ ਤੇ ਪੁੱਤ ਪੁੱਛਣਾ ਹੀ ਹੈ, ਪੁੱਛਣ ਦੇ।
ਮੰਮੀ, ਮੁੱਕਦੀ ਗੱਲ ਐ ਵੇ ਕਿ ਦੁਨੀਆਦਾਰੀ ਵਿੱਚ ਜੇ ਕਿਸੇ ਦੇ ਘਰ ਕੋਈ ਰਹਿਣ ਆਂਦਾ ਨਾ, ਕਿਸੇ ਰਿਸ਼ਤੇ ਨੂੰ ਬੋਲਦਾ ਵੀ ਹੈ, ਤਾਂ ਉਹਦਾ ਕਿਸੇ ਨਾ ਕਿਸੇ ਨਾਲ ਕੋਈ ਰਿਸ਼ਤਾ ਹੁੰਦਾ ਵੈ। ਮੇਰਾ ਤਾਂ ਕੋਈ ਰਿਸ਼ਤਾ ਹੀ ਨਹੀਂ ਨਾ ਸਾਹਮਣੇ ਆਉਣ ਡਿਆ, ਤੁਸੀਂ ਸਮਝਦੇ ਨਹੀਂ ਪਏ ਗੱਲ ਨੂੰ।
ਮੈਂ ਤੇ ਤੇਰਾ ਰਿਸ਼ਤਾ ਬਣਾਤਾ ਹੈ ਨਾ, ਆਪੇ ਆ ਜਾਊਗਾ, ਸਾਹਮਣੇ ਵੀ ਆ ਜਾਊਗਾ, ਟੈਨਸ਼ਨ ਨਾ ਲਾ।
ਮੰਮੀ, ਮੇਰੀ ਨਾ ਗੱਲ ਹੁਣ ਧਿਆਨ ਨਾਲ ਸੁਣ ਲਓ। ਮੈਂ ਤੁਹਾਨੂੰ ਵੱਧ ਤੋਂ ਵੱਧ 4 ਤੋਂ 5 ਦਿਨ ਦੇਣੇ ਜੇ। ਜਿਹੜਾ ਵੀ ਕੰਮ ਕਰਨਾ ਨਾ, ਚੌਂ ਪੰਜਾਂ ਦਿਨਾਂ ਦੇ ਅੰਦਰ ਫੈਸਲਾ ਲੈ ਕੇ ਤੇ ਨਿਬੇੜ ਦਿਓ। ਨਹੀਂ ਤੇ ਜਿਹੜੀ ਮੇਰੀ ਉਹ ਆਂਟੀ ਹੈ ਨਾ, ਜਿਹੜੀ ਮੈਨੂੰ ਇੱਥੇ ਛੱਡ ਕੇ ਗਈ ਸੀ, ਉਹਨਾਂ ਨੇ ਰਿਸ਼ਤਾ ਕਿਤੇ ਹੋਰ ਵੀ ਦੇਖਿਆ ਹੋਇਆ ਜੇ। ਬਹੁਤੀ ਕੋਈ ਗੱਲ ਹੈਗੀ ਤਾਂ ਮੈਨੂੰ ਸਾਫ਼-ਸਾਫ਼ ਦੱਸੋ, ਮੈਂ ਉਹਨਾਂ ਨੂੰ ਹਾਂ ਕਰਾਂ। ਤੇ ਮੈਂ ਤਾਂ ਕਿਸੇ ਪਾਸੇ ਟਿਕਣਾ ਹੀ ਹੈ ਟਿਕਣਾ, ਦੱਸੋ ਕਿਸੇ ਪਾਸੇ ਤੇ ਲੱਗਾਂਗੀ, ਇੱਧਰ ਨਹੀਂ ਤਾਂ ਉੱਧਰ।
ਪੁੱਤ, ਹੁਣ ਤੇ ਤੂੰ ਮੰਮੀ ਵੀ ਆਖਣ ਡੈ ਪਈ ਮੈਨੂੰ, ਹੈਂ? ਨਾਲੇ ਸਾਰਿਆਂ ਨਾਲ ਪਿਆਰ ਪਾ ਲਿਆ, ਹੁਣ ਤੂੰ ਜਾਂਦੀ ਚੰਗੀ ਲੱਗਦੀ, ਤੇਰਾ ਕਿਤੇ ਦਿਲ ਲੱਗੂਗਾ?
ਗੱਲ ਦਿਲ ਲੱਗਣ ਦੀ ਨਹੀਂ ਗੀ, ਗੱਲ ਇੱਜ਼ਤ ਤੇ ਵੀ ਆ ਗਈ ਹੈ ਨਾ ਮੇਰੇ। ਦੇਖੋ, ਉਹਦੇ ਰਿਸ਼ਤੇਦਾਰ ਆ ਕੇ ਮੈਨੂੰ ਹੋਰ ਅੱਖਾਂ ਨਾਲ ਵੇਖਦੇ ਨੇ। ਉਹ ਘਰ 'ਚ ਛੋਟੀ ਵੈਸੇ ਮੈਨੂੰ 50 ਸੁਣਾਉਣ ਲੱਗ ਪਈ ਹੈ।
ਵੇਖਣ ਦੇ, ਆਪਾਂ ਹੌਲੀ ਖਾਵਾਂਗੇ ਨਾ ਤੇ ਚੰਗਾ ਰਹੂਗਾ। ਜੇ ਕਾਹਲੀ ਕਾਹਲੀ ਖਾਧਾ ਨਾ ਤਾਂ ਮੂੰਹ ਸੜ ਜਾਂਦਾ ਹੁੰਦਾ। ਇਸ ਕਰਕੇ ਮੈਂ ਹੌਲੀ ਹੌਲੀ ਕੰਮ ਕਰਨ ਡਈ ਆ, ਰਚ ਜਾਈਏ, ਮੱਚ ਜਾਈਏ।
ਚਲੋ ਵੇਖ ਲਓ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਸਿਆਣੇ ਹੋ, ਕੁਛ ਸੋਚਿਆ ਹੀ ਹੋਏਗਾ।
ਮੈਂ ਤੈਨੂੰ ਐਵੇਂ ਥੋੜੀ ਭਾਲਿਆ।
ਠੀਕ ਹੈ ਫਿਰ।
ਮੈਨੂੰ ਸਮਝ ਨਹੀਂ ਲੱਗਦੀ, ਆ ਸਿਮਰਤ ਉਹਦੇ ਕੁੜੀ ਦੇ ਮਗਰ ਇੰਨਾ ਕਿਉਂ ਪਈ ਆ? ਐਂ ਲੱਗਦਾ ਵਾ ਜਿੱਦਾਂ ਕੋਈ ਗੱਲ ਤੇ ਇਹਦੇ ਮਨ 'ਚ ਹੈਗੀ ਆ। ਜਿਹਨੂੰ ਮੇਰੇ ਲਾਗੇ ਬੈਠਿਆਂ ਵੇਖਦੀ ਆ, ਉਸੇ ਵੇਲੇ ਬੋਲਣ ਲੱਗ ਪੈਂਦੀ ਆ। ਇੰਨਾ ਨਹੀਂ ਸੋਚਦੀ ਕਿ ਭੂਆ ਜੀ ਕੀ ਸੋਚਣਗੇ। ਜੇ ਮੈਂ ਪੁੱਛਦੀ ਆ ਕਿ ਸਿਮਰਤ, ਮੈਨੂੰ ਦੱਸ ਕੋਈ ਗੱਲ ਆ, ਫਿਰ ਜਮਾਂ ਹੀ ਮੁੱਕਰ ਜਾਂਦੀ ਆ, ਅਖੇ ਆਪਣੇ ਘਰ ਦਾ ਖਿਆਲ ਰੱਖ। ਆ ਮੈਂ ਤੇ ਕੱਲ ਪਰਸੋਂ ਦੀ ਆਈ, ਮੈਂ ਤੇ ਪੂਰਾ ਖਿਆਲ ਰੱਖਣ ਡਈ ਆ। ਆ ਮੇਰੇ ਸਾਹਮਣੇ ਤਾਂ ਕੋਈ ਗੱਲ ਮੈਨੂੰ ਨਜ਼ਰ ਨਹੀਂ ਆਈ ਹੈਗੀ। ਪਤਾ ਨਹੀਂ ਕੀ ਆਖੀ ਜਾਂਦੀ, ਖਿਆਲ ਰੱਖ, ਖਿਆਲ ਰੱਖ। ਸਮਝ ਨਹੀਂ ਆਉਂਦੀ ਕੁਝ। ਉਦਾਂ ਮੇਰੇ ਸਾਹਮਣੇ ਤਾਂ ਬੜੀ ਨਿਮਾਣੀ ਜਿਹੀ ਬਣੀ ਫਿਰਦੀ ਆ। ਪਰ ਇਹ ਆ ਵੀ ਮੈਂ ਦੋ ਤਿੰਨ ਦਿਨ ਉੱਥੇ ਲਾ ਆਈ ਆ, ਕੀ ਪਤਾ ਅਗਲੀ ਨੇ ਕੀ ਵੇਖਿਆ ਮਗਰੋਂ, ਜਿਹੜਾ ਇਦਾਂ ਆਖੀ ਜਾਂਦੀ ਹੈ। ਮੇਰਾ ਇਰਾਦਾ ਇੱਕ ਵਾਰੀ ਨਾ ਇਹਨੂੰ ਪਰਸਨਲ ਪੁੱਛਦੀ ਆ ਫੜ ਕੇ ਵੀ ਬਾਊ, ਜੇ ਤੇਰੇ ਮਨ 'ਚ ਕੋਈ ਗੱਲ ਆ ਤੇ ਤੂੰ ਮੈਨੂੰ ਦੱਸ ਦੇ, ਕੀ ਚੱਕਰ ਆ? ਕਿਤੇ ਉਹ ਨਾ ਹੋਵੇ, ਸਾਹਿਲ ਨੂੰ ਨਾ ਕਿਤੇ ਛੇੜਿਆ ਛੂੜਿਆ ਹੋਵੇ ਇਹਨੇ, ਕਿਉਂਕਿ ਨਿਆਣੀ ਹੈਗੀ ਆ, ਕੀ ਪਤਾ ਸਾਹਿਲ ਵੱਲ ਵੇਂਹਦੀ ਵੂੰਦੀ ਹੋਵੇ ਤੇ ਇਹਨੂੰ ਗੁੱਸਾ ਚੜਿਆ ਹੋਵੇ, ਕੋਈ ਪਤਾ ਨਹੀਂ।
ਕੀ ਸੋਚੀ ਜਾਂਦੇ ਹੋ ਇਕੱਲੇ ਹੀ?
ਕੁਛ ਨਹੀਂ ਜੀ, ਹੋਰ ਤੁਸੀਂ ਸੁਣਾਓ, ਠੀਕ ਹੋ?
ਹਾਂ ਹਾਂ, ਮੈਂ ਠੀਕ ਹਾਂ। ਲਿਆਓ, ਮੈਂ ਨਾਲ ਕੰਮ ਕਰਾ ਹਾਂਜੀ।
ਮੇਰੀ ਗੱਲ ਸੁਣੋ ਧਿਆਨ ਨਾਲ। ਪਤਾ ਕੀ ਆ?
ਹਾਂਜੀ।
ਮੇਰੇ ਮਗਰੋਂ ਤੁਸੀਂ ਬੜੇ ਹੀ ਕੰਮ ਕੀਤੇ ਆ। ਸਿਮਰਤ ਤੇ ਮੈਨੂੰ ਇੱਥੋਂ ਤੱਕ ਦੱਸਣ ਡਈ ਸੀ ਵੀ ਸਾਰਾ ਘਰ ਹੀ ਤੁਹਾਂ ਸਾਂਭਿਆ ਵਾ। ਤੇ ਮੇਰੀ ਗੱਲ ਸੁਣੋ, ਇੰਨਾ ਥੋੜਾ ਵਾ ਵੀ ਮਗਰੋਂ ਸਾਰਾ ਘਰ ਤੁਹਾਂ ਸਾਂਭਿਆ। ਹੁਣ ਮੈਂ ਆ ਗਈ ਆ। ਪਤਾ ਕੀ ਆ, ਮੈਨੂੰ ਵੈਸੇ ਵੀ ਕੰਮ ਕਰਨ ਦੀ ਆਦਤ ਆ। ਤੁਹਾਨੂੰ ਪਤਾ, ਜਿਉਂ ਮੈਂ ਵਿਆਹੀ ਇਸ ਘਰ ਚ ਆਈ ਆ ਨਾ, ਸਾਰੇ ਘਰ ਦਾ ਕੰਮ ਮੇਰੇ ਸਿਰ ਤੇ ਆ। ਆ ਜਿਹੜੀ ਗੱਲਾਂ ਮਾਰਦੀ ਆ ਨਾ ਨਿੱਕੀਆਂ ਨਿੱਕੀਆਂ, ਇਹਨੂੰ ਤੇ ਆਪਣੇ ਹੱਥੀਂ ਲੈ ਕੇ ਆਈ ਸੀ ਮੈਂ।
ਅੱਛਾ।
ਤੇ ਮੈਂ ਇਹਨੂੰ ਕੰਮ ਕਾਜ ਕਦੀ ਦੱਸਿਆ ਹੀ ਨਹੀਂਗਾ। ਬੱਚਾ ਇਹਦੇ ਘਰ ਹੋ ਗਿਆ ਵਾ, ਪਰ ਸਬਜ਼ੀ ਬਣਾਉਣੀ ਇਹਨੂੰ ਅਜੇ ਤੱਕ ਨਹੀਂ ਆਉਂਦੀ ਹੈਗੀ। ਕਿਤੇ ਬਣਵਾ ਕੇ ਇਹਦੇ ਕੋਲ ਵੇਖ ਲਿਓ। ਐਸ਼ ਲੈਂਦੀ ਭੈਣ ਸਿਰ ਤੇ। ਤੇ ਬਾਕੀ ਬਾਊ, ਬਥੇਰਾ ਕੰਮ ਤੁਹਾਂ ਉਦੋਂ ਦਾ ਕੀਤਾ, ਜਾਓ ਜਾ ਕੇ ਘੜੀ ਰੈਸਟ ਕਰ ਲਓ।
ਪਰ ਨਹੀਂ, ਮੈਨੂੰ ਦੱਸਦੇ ਸਨ, ਘਰ ਵਿੱਚ ਸਾਰੇ ਦੱਸਦੇ ਸੀ ਕਿ ਜਦੋਂ ਦਾ ਵਿਆਹ ਆਇਆ ਤੁਸੀਂ ਕਦੀ ਪੇਕੇ ਰਹਿਣ ਹੀ ਨਹੀਂ ਗਏ ਗੇ।
ਹਾਂਜੀ।
ਤੇ ਸਗੋਂ ਗਏ ਸੀ ਤੇ ਇੰਨੀ ਜਲਦੀ ਆਉਣ ਦੀ ਕੀ ਲੋੜ ਸੀ? ਦੋ ਚਾਰ ਦਿਨ ਵੱਧ ਲਾ ਲੈਂਦੇ, ਮੈਂ ਹੈਗੀ ਸੀ ਮਗਰੋਂ ਘਰ ਸਾਂਭਣ ਵਾਸਤੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਦੱਸੋ।
ਕਹਿੰਦੇ ਆ ਨਾ, ਆਖੇ ਭਾਂਡੇ ਦਾ ਮੂੰਹ ਮਲੋਕਲਾ ਜੇ ਤੇ ਕੁੱਤੇ ਨੂੰ ਮਾਸਾ ਸ਼ਰਮ ਕਰਨੀ ਚਾਹੀਦੀ ਆ। ਇਹਦਾ ਮਤਲਬ ਇਹ ਥੋੜਾ ਵੀ ਜੇ ਤੁਸੀਂ ਮਗਰੋਂ ਘਰ ਕਾ ਸਾਂਭ ਲਿਆ ਵਾ, ਕੰਮ ਕਾਜ ਸਾਂਭ ਲਿਆ ਵਾ, ਤੇ ਮੈਂ ਸਾਰਾ ਤੁਹਾਡੇ ਤੇ ਸੁੱਟ ਕੇ ਤੇ ਉੱਥੇ ਮਹੀਨਾ ਪੇਕੇ ਬੈਠੀ ਰਵਾਂ। ਨਾਲੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ।
ਹਾਂਜੀ।
ਆ ਮੇਰਾ ਨਹੀਂ ਜੀ ਲੱਗਦਾ ਉੱਥੇ। ਜੋ ਮਰਜ਼ੀ ਆ, ਜਨਾਨੀਆਂ ਭੱਜੀਆਂ ਆਉਂਦੀਆਂ ਵੀ ਪਿੱਛੇ ਕੋਈ ਬੱਚਾ ਹੋਵੇ। ਚਲੋ, ਅਜੇ ਮੇਰੀ ਕਿਸਮਤ 'ਚ ਬੱਚਾ ਤੇ ਹੈ ਨਹੀਂ, ਜਦੋਂ ਰੱਬ ਦਊਗਾ ਉਦੋਂ ਹੀ ਆ। ਪਰ ਧਰਮ ਨਾਲ ਮੇਰੇ ਨਾਲ ਇੰਨਾ ਪਿਆਰ ਕਰਦੇ ਨੇ ਨਾ ਵੀ ਮੈਂ ਤੁਹਾਨੂੰ ਕੀ ਦੱਸਾਂ। ਮੇਰੀ ਤੇ ਜਿੰਦ ਜਾਨ ਆ ਰਣਜੀਤ। ਤੁਹਾਨੂੰ ਪਤਾ, ਅੱਗੇ ਮੈਂ ਇੱਕ ਦਿਨ ਵੀ ਚੱਲ ਜਾਣਾ ਨਾ, ਇਹਨਾਂ ਨੇ ਉਸੇ ਵੇਲੇ ਮੇਰੇ ਪਿੱਛੇ ਤੁਰ ਪੈਣਾ। ਆ ਪਤਾ ਨਹੀਂ ਦੋ ਦਿਨ ਮੇਰੇ ਬਿਨਾਂ ਕਿੱਦਾਂ ਕੱਢੇ ਇਹਨਾਂ ਨੇ। ਤੇ ਮੈਂ ਹੋਰ ਕੀ, ਕੱਲ ਮੈਨੂੰ ਆਉਂਦੇ ਆਖਣ ਡਏ ਸੀ, ਕਹਿੰਦੇ ਸ਼ੰਮੀ, ਮੇਰਾ ਨਾ ਜੀ ਨਹੀਂ ਲੱਗਣ ਡਿਆ।
ਅੱਛਾ।
ਆ ਸੁਣੋ ਤੇ ਸਹੀ।
ਹਾਂਜੀ, ਹਾਂਜੀ।
ਇੱਕ ਮਿੰਟ, ਭਾਂਡੇ ਰੱਖ ਹੀ ਲਵਾਂ, ਕੰਮ ਤੇ ਹੁੰਦੇ ਰਹਿਣੇ। ਮੈਨੂੰ ਆਖਣ ਡਏ ਸੀ, ਆਂਦੇ ਸ਼ੰਮੀ, ਤੂੰ ਚਲ ਗਈ ਨਾ ਤੇ ਮੇਰਾ ਮਾਸਾ ਮਨ ਨਹੀਂ ਲੱਗਣ ਡਿਆ। ਮੈਂ ਕਿਹਾ ਹਾਏ ਹਾਏ, ਸਾਰਾ ਟੱਬਰ ਘਰੇ ਹੀ ਸੀ, ਐਡੀ ਕਿਹੜੀ ਗੱਲ ਸੀ। ਇਹਨਾਂ ਦੀ ਸ਼ੁਰੂ ਦੀ ਆਦਤ ਆ, ਜੇ ਅਸੀਂ ਉੱਥੇ ਵੀ ਰਹਿਣਾ ਸੀ ਦੋਵਾਂ ਜੀਆਂ ਨੇ ਰਹਿਣਾ।
ਅੱਛਾ।
ਤੇ ਇਹ ਬਸ ਮੇਰੇ ਬਿਨਾਂ ਰਹਿ ਹੀ ਨਹੀਂ ਸਕਦੇ, ਮੈਂ ਸਿੱਧੀ ਤੁਹਾਨੂੰ ਗੱਲ ਦੱਸਾਂ।
ਅੱਛਾ, ਅੱਛਾ।
ਬੜਾ ਹੀ ਚੰਗਾ ਸੁਭਾਅ ਆ। ਧਰਮ ਨਾਲ ਮੇਰੀ ਕਿਸਮਤ ਇੰਨੀ ਚੰਗੀ ਆ ਨਾ ਵੀ ਜਿਹੜਾ ਰਣਜੀਤ ਵਰਗਾ ਹਸਬੈਂਡ ਮੈਨੂੰ ਮਿਲਿਆ। ਤੈਨੂੰ ਪਤਾ ਆ, ਮੇਰੀ ਸੱਸ ਵੀ ਕਿਸੇ ਕਾਹਲੀ ਪੈ ਜਾਂਦੀ ਆ ਵੀ ਨਿਆਣਾ ਜੋ ਨਾ ਹੋਇਆ ਤੇ ਤੁਹਾਨੂੰ ਪਤਾ ਸੱਸਾਂ ਮਾਵਾਂ ਨੂੰ ਇੰਨਾ ਹੁੰਦਾ ਵਾ ਵੀ ਮੇਰਾ ਪੁੱਤ ਜਿਹੜਾ ਖਾਲੀ ਬੈਠਾ ਵਾ।
ਅੱਛਾ। ਤੁਹਾਨੂੰ ਪਤਾ ਨਾ, ਬੱਚਾ ਵੀ ਤਾਂ ਹੋਣਾ ਜ਼ਰੂਰੀ ਹੈ ਨਾ।
ਬਸ ਤੇ ਪਰ ਇਹਨਾਂ ਵੱਲੋਂ ਨਹੀਂ ਮੈਨੂੰ ਕਦੀ ਕੋਈ ਗੱਲ ਲਾਮਾ ਹੋਇਆ। ਮੈਂ ਕਹਿੰਨੀ ਕਦੀ ਜ਼ਬਾਨ ਨਹੀਂ ਇਹਨਾਂ ਨੇ ਖੋਲੀ, ਕਦੀ ਕੋਈ ਮਿਹਣਾ ਨਹੀਂ ਦਿੱਤਾ।
ਕਦੀ ਕੁਛ ਨਹੀਂ ਕਿਹਾ ਤੁਹਾਨੂੰ?
ਨਾ ਨਾ ਨਾ, ਮੈਨੂੰ ਤਾਂ ਏਡੇ ਪਿਆਰ ਨਾਲ ਰੱਖਦੇ ਆ ਨਾ, ਬਹੁਤ ਹੀ। ਤੁਹਾਨੂੰ ਪਤਾ ਕਿ ਜਦੋਂ ਇਹਨਾਂ ਦੇ ਘਰ ਦੇ ਇਹਨਾਂ ਨੂੰ ਪੁੱਛਦੇ ਸੀ ਨਾ ਵੀ ਤੈਨੂੰ ਕਿੱਦਾਂ ਦੀ ਕੁੜੀ ਪਸੰਦ ਆ, ਤੇ ਇਹਨਾਂ ਨੇ ਆਖਿਆ ਸੀ ਵੀ ਮੈਨੂੰ ਸਾਦੀ ਜਿਹੀ ਸਧਾਰਨ ਜਿਹੀ ਕੁੜੀ ਪਸੰਦ ਆ।
ਇਹ ਕਿੰਨੇ ਕਿਹਾ ਵਾ?
ਰਣਜੀਤ ਨੇ। ਤੇ ਸਾਡੀ ਲਵ ਮੈਰਿਜ ਹੈ ਕਿ?
ਹੈਂ?
ਹਾਂ, ਸਾਡੀ ਅਰੇਂਜ ਮੈਰਿਜ ਥੋੜਾ ਵਾ, ਸਾਡੀ ਲਵ ਮੈਰਿਜ ਹੈ ਦੋਵਾਂ ਜੀਆਂ ਦੀ।
ਅੱਛਾ। ਅੱਛਾ।
ਹਾਂ, ਬਹੁਤ ਪਿਆਰ ਨਾਲ ਰੱਖਦੇ ਆ। ਮੈਂ ਤੇ ਕਹਿੰਨੀ ਆ ਵੀ ਰਣਜੀਤ ਵਰਗਾ ਹਸਬੈਂਡ ਰੱਬ ਸਭ ਨੂੰ ਦੇਵੇ।
ਸਭ ਨੂੰ ਦਵੇ।
ਤੇ ਮੈਂ ਸੁਣਿਆ, ਮੇਰੀ ਗੱਲ ਸੁਣ, ਤੂੰ ਵੀ ਡਿਵੋਰਸੀ ਆ?
ਹਾਂ।
ਚੱਲ, ਮੇਰੀ ਨਾ ਬਾਬਾ ਬੜੀ ਛੇਤੀ ਸੁਣਦਾ ਵਾ। ਮੈਂ ਤੇਰੇ ਕਰਕੇ ਨਾ ਅਰਦਾਸ ਕਰਾਂਗੀ ਕਿ ਰੱਬ ਤੈਨੂੰ ਵੀ ਵਧੀਆ ਜਿਹਾ ਹਸਬੈਂਡ ਦਵੇ।
ਰਣਜੀਤ ਵਰਗਾ।
ਰਣਜੀਤ ਵਰਗਾ।
ਹਾਂ, ਜ਼ਰੂਰ ਕਰਨੀ ਹੈ ਅਰਦਾਸ, ਹੈ ਨਾ?
ਕੋਈ ਗੱਲ ਨਹੀਂ।
ਕਦੀ ਕਦੀ ਆਪਣੇ ਹੱਥ ਜੋੜੇ ਨਹੀਂ ਪੂਰੀ ਹੁੰਦੀ ਤੇ ਦੂਜਿਆਂ ਦੇ ਹੱਥ ਜੋੜੇ ਪੂਰੀ ਹੋ ਜਾਂਦੀ ਹੈ।
ਬਿਲਕੁਲ, ਬਿਲਕੁਲ।
ਹਾਂ।
ਆਂਦੇ ਆ ਵੀ ਕਿਸੇ ਕੋ ਅਰਦਾਸ ਕਰਾਓ ਨਾ ਤੇ ਬੜੀ ਛੇਤੀ ਲੱਗਦੀ ਆ।
ਬੜੀ ਛੇਤੀ ਲੱਗਦੀ ਹੈ, ਸਹੀ ਕਿਹਾ ਹੈ।
ਚਲੋ, ਕਿਸੇ ਦੇ ਪੈਰਾਂ ਪਿੱਛੇ ਰੱਬ ਸਾਨੂੰ ਵੀ ਸਭ ਕੁਝ ਦਵੇ, ਹਨਾ?
ਹਾਂ।
ਚਲੋ, ਸਾਰਾ ਕੁਝ ਕੋਲ ਆ, ਬਸ ਇੱਕੋ ਹੀ ਮਿਹਰ ਆ ਰੱਬ ਦੀ ਕਿ ਸੱਚੇ ਪਾਤਸ਼ਾਹ ਕਿਤੇ ਮੇਰੀਆਂ ਵੀ ਝੋਲੀਆਂ ਭਰ ਦੇ, ਕਿਤੇ ਮੈਨੂੰ ਵੀ ਬੱਚੇ ਦਾ ਮੂੰਹ ਵਿਖਾ ਦੇ।
ਕੋਈ ਨਹੀਂ।
ਆ ਸੁਖਮਨ ਹੋਈ ਹੈ ਨਾ, ਤੇ ਧਰਮ ਨਾਲ ਬੜਾ ਹੀ ਪਿਆਰ ਆਉਂਦਾ ਉਹਦੇ ਤੇ।
ਕੋਈ ਗੱਲ ਨਹੀਂ।
ਮੈਨੂੰ ਤੇ ਐਂ ਲੱਗਦਾ ਮੇਰੀ ਬੇਟੀ ਹੈ, ਪਰ ਫਿਰ ਵੀ ਮੈਂ ਨਹੀਂ, ਚੱਲ ਅੱਛਾ, ਜੇ ਰੱਬ ਮਿਹਰ ਕਰ ਦੇ ਤੇ ਚੱਲ ਮੰਮੀ ਜੀ ਹੁਣਾਂ ਦੀਆਂ, ਰਣਜੀਤ ਦੀਆਂ, ਸਭ ਦੀਆਂ ਆਸਾਂ ਪੂਰੀਆਂ ਹੋ ਜਾਣ।
ਕੋਈ ਨਹੀਂ, ਰੱਬ ਉਹਨਾਂ ਨੂੰ ਦਾਦੀ ਜ਼ਰੂਰ ਬਣਾਏਗਾ।
ਚਲੋ ਜੀ, ਤੁਹਾਡੀ ਜ਼ਬਾਨ ਹੀ ਕਰਮਾਂ ਵਾਲੀ ਹੋਵੇ।
ਇਹ ਤਾਂ ਗੱਲ ਪੱਕੀ ਹੀ ਹੈ। ਹਾਂ।
ਚਲੋ, ਤੁਸੀਂ ਜਾਓ, ਮੈਂ ਕਰਦੀ ਹਾਂ ਕੰਮ। ਜੇ ਚਾਹ ਪਾਣੀ ਪੀਣਾ ਤਾਂ ਤੁਸੀਂ ਕਰੋ ਗੱਲ।
ਚਲੋ। ਨਹੀਂ ਨਹੀਂ, ਮੈਂ ਫਿਰ ਉਹਨਾਂ ਕੋਲ ਜਾ ਕੇ ਬਹਿ ਹੀ ਜਾਂਦੀ, ਕਰ ਲਓ ਤੁਸੀਂ ਕੰਮ।
ਕੋਈ ਗੱਲ ਨੀ, ਕਰ ਲਓ ਘੜੀ ਰੈਸਟ ਤੁਸੀਂ, ਕੋਈ ਨਹੀਂ।
ਠੀਕ ਹੈ।
ਜੇ ਕੋਈ ਖਾਣਾ ਹੋਗਾ ਮੈਨੂੰ ਦੱਸ ਦਿਓ।
ਜ਼ਬਾਨ ਨਹੀਂ ਚੱਲਦਾ, ਬੋਲੀ ਜਾਂਦੀ, ਬੋਲੀ ਜਾਂਦੀ, ਰਣਜੀਤ ਪਿਆਰ ਕਰਦਾ, ਲਵ ਮੈਰਿਜ ਹੋਈ। ਹਾਏ ਹਾਏ, ਮੈਂ ਤਾਂ ਕਮਲੀ ਹੋਈ। ਕੀ ਕਰੀ ਜਾਂਦੇ ਨੇ, ਉਹ ਕੁਝ ਦੱਸਦੇ ਨੇ, ਇਹ ਕੁਝ ਬੋਲਦੀ ਹੈ। ਹਾਏ ਰੱਬਾ, ਛੇਤੀ ਨਿਬੇੜਾ ਕਰਾ ਇੱਥੋਂ, ਮੈਂ ਆਪਣਾ ਲਵਾਂ ਸਭ ਕੁਝ ਤੇ ਨਿਕਲਦੀ ਹੋਵਾਂ। ਸਮਝ ਨਹੀਂ ਆਉਂਦੀ ਕਿੰਨੀਆਂ ਗੱਲਾਂ ਕਰ ਗਈ ਹੈ। ਮੰਮੀ ਕੁਝ ਕਹਿੰਦੇ ਨੇ, ਉਹ ਕੁਝ ਬੋਲਦੀ, ਰਣਜੀਤ ਕੁਝ ਕਹਿੰਦੇ। ਮੈਨੂੰ ਤਾਂ ਉਲਝਣ ਜਿਹੀ ਹੋਈ ਜਾਂਦੀ ਹੈ। ਰਣਜੀਤ ਨਾਲ ਹੀ ਗੱਲ ਕਰਦੀ ਹੈ। ਹੈਲੋ, ਕਿੱਥੇ ਗਏ ਤੁਸੀਂ?
ਹੈਲੋ, ਮੈਂ ਘਰੇ ਆ।
ਘਰੇ ਹੋ? ਘਰੇ ਕਿੱਥੇ ਗਏ ਹੋ?
ਮੈਂ ਉੱਪਰ ਆ ਟੈਰੇਸ ਤੇ।
ਆ ਗਈ ਜੇ ਫਿਰ ਮੈਂ।
ਹਾਂ, ਆ ਜਾਓ, ਆ ਜਾਓ। ਕੀ ਗੱਲ ਹੈ, ਠੀਕ ਹੈ ਸਭ?
ਗੱਲ ਕਰਨੀ ਬਹੁਤ ਜ਼ਰੂਰੀ ਤੁਹਾਡੇ ਨਾਲ।
ਉਹ ਬਾਊ, ਆ ਜਾ ਯਾਰ, ਉੱਪਰ ਆ ਜਾ, ਕਿਹੜੀ ਗੱਲ ਆ?
ਆ ਗਈ ਫਿਰ ਮੈਂ। ਕਿੱਡੇ ਮਜ਼ੇ ਨਾਲ ਖਲੋਤੇ ਹੋਏ ਨੇ।